ਹੈ। ਖੇਤੀਬਾੜੀ ਚ ਵਾਲੀ ਜ਼ਮੀਨ ਵੀ ਉੱਜੜ ਗਈ, ਸਾਡਾ ਪੈਸਾ ਵੀ ਲੈ ਗਏ, ਠੀਕ ਹੈ। ਔਰ ਫਿਰ ਸਾਨੂੰ ਕਿਹੜਾ ਇਹਨਾਂ ਨੇ ਰੋਡਾਂ ਦੇ ਨੇੜੇ ਕੁਝ ਬਣਾ ਕੇ ਦਿੱਤਾ ਵੀ ਜਿਹੜਾ ਕੱਲ੍ਹ ਨੂੰ ਬਾਰਡਰ ਖੁੱਲਣਗੇ ਆਪਾਂ ਵਪਾਰ ਕਰਾਂਗੇ? ਆਪਾਂ ਤਾਂ ਫਿਰ ਉਹੀ ਟਰੱਕ ਚਲਾਵਾਂਗੇ ਭਾਈ। ਵਪਾਰ ਤਾਂ ਅੰਬਾਨੀ ਅੰਡਾਨੀ ਕਰੂਗਾ ਨਾ, ਗੁਜਰਾਤ ਤੋਂ ਇੱਥੋਂ ਸਸਤਾ ਅਨਾਜ ਲੈ ਕੇ ਵੇਚਿਆ ਕਰੂਗਾ। ਸਾਡੇ ਪੱਲੇ ਕੀ ਹੈ? ਸਾਡੀ ਤਾਂ ਜ਼ਮੀਨ ਵੀ ਚਲੀ ਗਈ, ਸਾਡੀ ਸੜਕਾਂ ਦੇ ਨਾਂ ਤੇ ਪੈਸੇ ਵੀ ਚਲੇ ਗਏ। ਸਾਡੇ ਪੱਲੇ ਆਊਗੀ ਅੰਬਾਨੀ ਅੰਡਾਨੀ ਦੇ ਟਰੱਕਾਂ ਦੀ ਮਿੱਟੀ ਪਊਗੀ, ਸਾਡੇ ਸਿਰ ਤੇ ਸਵਾਹ ਪਊਗੀ।
ਭਗਵੰਤ ਮਾਨ ਤਾਂ ਕਹਿੰਦਾ ਵੀ ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਵੀ ਇਹ ਤਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਮੀਡੀਆ 'ਚ, ਵੀ ਜੇ ਕੋਈ ਨਹੀਂ ਦੇਣਾ ਚਾਹੁੰਦਾ ਜ਼ਮੀਨ ਨਾ ਦੇਵੇ, ਪਰ ਜਿਹੜਾ ਦੇਣਾ ਚਾਹੁੰਦਾ ਉਹਨੂੰ ਇੱਕ ਹਜ਼ਾਰ ਗਜ ਦਾ ਪਲਾਟ ਦੇਵਾਂਗੇ। ਚਾਰ ਪਲਾਟ ਵੀ ਦੇ ਸਕਦੇ ਹਾਂ, ਦੋ ਪਲਾਟ ਵੀ ਦੇ ਸਕਦੇ ਹਾਂ, ਤੇ ਤੁਹਾਨੂੰ ਕਹਿੰਦੇ ਦੋ ਸੌ ਗਜ ਦਾ ਤੁਹਾਨੂੰ ਸ਼ੋਰੂਮ ਬਣਾ ਕੇ ਦੇਵਾਂਗੇ, ਅਰਬਨ ਸਟੇਟ ਬਣਾ ਕੇ ਦੇਵਾਂਗੇ, ਸੀਵਰੇਜ ਪਾ ਕੇ ਦੇਵਾਂਗੇ, ਲਾਈਟਾਂ ਲਾ ਕੇ ਦੇਵਾਂਗੇ। ਭਗਵੰਤ ਮਾਨ ਤਾਂ ਇਹ ਕਹਿ ਰਿਹਾ।
ਉਹ ਸਾਡਾ ਇਕੱਲਾ ਇਹ ਕਿੱਤਾ ਨਹੀਂ ਹੈਗਾ ਭਾਈ ਵੀ ਕੋਈ ਕਿੱਤਾ ਸਾਡਾ ਇਹ, ਇਹ ਤਾਂ ਸਾਡਾ ਸੱਚਖੰਡ ਜਾਣ ਦਾ ਰਾਹ ਆ ਜਿਹੜਾ ਬਾਬਾ ਨਾਨਕ ਸਾਨੂੰ ਦੇ ਕੇ ਗਿਆ ਸੀਗਾ ਵੀ ਆਪ ਹਲ ਚਲਾ ਕੇ ਵੀ ਭਾਈ ਆਪਣੀ ਦਸਾਂ ਨੋਹਾਂ ਦੀ ਕਿਰਤ ਕਰਨੀ ਆ, ਨਾਮ ਜਪਣਾ, ਵੰਡ ਕੇ ਛਕਣਾ, ਪਰਿਵਾਰ ਪਾਲਣਾ ਤੇ ਸੱਚਖੰਡ ਜਾਣਾ। ਦਿੱਲੀ ਨੇ ਤਾਂ ਉਜਾੜਿਆ ਹੀ ਹੈ ਸਾਨੂੰ ਅੱਜ ਤੱਕ, ਸੰਤਾਲੀ ਚ ਉਜਾੜਿਆ, ਸੂਬਿਆਂ ਦੀ ਵੰਡ ਚ ਉਜਾੜਿਆ, ਠੀਕ ਹੈ। ਉਹ ਤੋਂ ਬਾਅਦ ਫਿਰ ਚੁਰਾਸੀ ਚ ਸਾਡਾ ਇਹਨਾਂ ਨੇ ਕਤਲੇਆਮ ਕੀਤਾ ਜਦੋਂ ਆਪਾਂ ਨੇ ਆਪਣੇ ਹੱਕ ਮੰਗੇ, ਠੀਕ ਹੈ। ਨਸ਼ਿਆਂ ਦੇ ਰਾਹੀਂ ਮਾਰਿਆ, ਪ੍ਰਵਾਸ ਦੇ ਰਾਹੀਂ ਸਾਡੇ ਬੱਚੇ ਅੱਜ ਮਜਬੂਰ ਹੋ ਗਏ। ਇਹ ਲੋਕਾਂ ਨੇ ਦਿਖਾਤਾ ਭਗਵੰਤ ਮਾਨ ਨੂੰ ਵੀ ਭਾਈ ਅਸੀਂ ਤੇਰੀ ਨੀਤੀ ਦਾ ਵਿਰੋਧ ਕਰਦੇ ਹਾਂ, ਤੂੰ ਆਪਣੀ ਨੀਤੀ ਨੂੰ ਰੱਦ ਕਰ, ਨਾ ਤੈਨੂੰ ਅਸੀਂ ਜ਼ਮੀਨਾਂ ਫ੍ਰੀ ਚ ਦਈਏ ਨਾ ਕਰੋੜਾਂ ਦਈਏ, ਠੀਕ ਹੈ। ਕਿਹੜੇ ਪਲਾਟ ਦਾ ਕਬਜ਼ਾ ਦੇਣਗੇ ਸਾਨੂੰ? ਖਾਲੀ ਪਲਾਟ ਦਾ ਦੇਵਾਂਗੇ। ਖੇਤੀ ਸਾਡੀ ਉੱਜੜ ਗਈ, ਰੋਜ਼ਗਾਰ ਸਾਡਾ ਉੱਜੜ ਗਿਆ, ਠੀਕ ਹੈ। ਕਿਵੇਂ ਮਿਲੂਗਾ ਭਾਈ? ਕਿਵੇਂ ਬਣਾਵਾਂਗੇ ਉਸ ਖਾਲੀ ਪਲਾਟ ਨੂੰ ਆਪਾਂ? ਕਿਵੇਂ ਉਹਦੇ ਤੇ ਮਕਾਨ ਪਾਵਾਂਗੇ? ਜੇ ਐਡੀ ਐਡੀ ਸਾਨੂੰ ਖਾਲੀ ਪਲਾਟ ਵੇਚਣ ਦੀ ਸਮਝ ਹੁੰਦੀ, ਠੀਕ ਹੈ, ਅਸੀਂ ਆਪ ਨਾ ਆਪਣੀ ਕਲੋਨੀਆਂ ਕੱਟ ਕੇ ਵੇਚ ਲੈਂਦੇ। ਚ ਜ਼ਮੀਨ ਲੈ ਕੇ ਗਲਾਡਾ ਵੀ ਕਮਾ ਗਿਆ, ਠੀਕ ਹੈ, ਫ੍ਰੀ 'ਚ ਜ਼ਮੀਨ ਲੈ ਕੇ ਸਰਕਾਰ ਵੀ ਕਮਾ ਕੇ ਭੱਜੂਗੀ। ਮੈਂ ਤਾਂ ਇੰਨੀ ਤੱਕ ਵੀ ਰਿਪੋਰਟ ਆ ਕਰੀ ਇਹਨੇ ਨਾ ਲੁਧਿਆਣੇ ਦੇ ਨੇੜੇ ਨੇੜੇ ਵਾਲੇ ਵੇਚ ਕੇ ਜ਼ਮੀਨ ਪਾ ਕੇ ਜੇਬ 'ਚ ਪੰਜਾਹ ਹਜ਼ਾਰ ਲੱਖ ਕਰੋੜ ਰੁਪਏ ਭੱਜ ਜਾਣਾ। ਇੱਥੋਂ ਡੇਢ ਸਾਲ ਦੀ ਸਰਕਾਰ ਹੈ, ਕਿਹਦੇ ਨਾਲ ਲੜਾਂਗੇ ਬਾਅਦ 'ਚ ਬਈ? ਅਗਲੀ ਸਰਕਾਰ ਕਹਿ ਦੂਗੀ ਵੀ ਪਿਛਲੀ ਸਰਕਾਰਾਂ ਨੇ ਕਰਿਆ ਸੀਗਾ, ਹੈ ਫਿਰ ਕਿਹਦੀ ਮਾਂ ਨੂੰ ਮਾਸੀ ਕਹਾਂਗੇ? ਸਾਨੂੰ ਨਹੀਂ ਚਾਹੀਦਾ ਇਸ ਮਿੰਟ ਦੀਆਂ ਦੁਬਾਰਾ ਸਾਨੂੰ ਨਹੀਂ ਚਾਹੀਦੀਆਂ। ਇਹਨੇ ਉਜਾੜਿਆ ਹੀ ਹੈਗਾ। ਪਹਿਲਾਂ ਚੰਡੀਗੜ੍ਹ ਮੋਹਾਲੀ ਉਹ ਵਿਲਕਦੇ ਫਿਰਦੇ ਨੇ ਜਿਹੜੇ ਜਿਨ੍ਹਾਂ ਕੋਲ ਪੰਜ ਪੰਜ ਦਸ ਦਸ ਕਰੋੜ ਰੁਪਇਆ ਆਇਆ ਸੀ ਨਾ ਉਸ ਉਸ ਟਾਈਮ ਦਾ, ਠੀਕ ਹੈ, ਅੱਜ ਉਹ ਉੱਥੇ ਦਿਹਾੜੀਆਂ ਕਰ ਰਹੇ ਨੇ ਉਹਨਾਂ ਹੀ ਫਲੈਟਾਂ ਦੇ ਅੰਦਰ, ਹੈ ਨਾ, ਸਿਕਿਉਰਿਟੀ ਗਾਰਡ ਲੱਗੇ ਹੋਏ ਨੇ। ਇਹਨੇ ਸਾਨੂੰ ਉਜਾੜਿਆ ਹੀ ਆ। ਇਹੋ ਜਿਹਾ ਕਿਹੜਾ ਇਹੋ ਜਿਹਾ ਕਿਹੜਾ ਸਾਢੇ ਤਿੰਨ ਸਾਲਾਂ 'ਚ ਬਦਲਾਅ ਆ ਗਿਆ ਸੀਗਾ? ਇਹੋ ਜਿਹਾ ਕਿਹੜਾ punjab ਖੇਡਾਂ 'ਚ ਪਹਿਲੇ ਨੰਬਰ ਤੇ ਚਲਿਆ ਗਿਆ ਸੀਗਾ? ਇਹੋ ਜਿਹੀ ਕਿਹੜੀ ਮੈਨੂਫੈਕਚਰਿੰਗ ਯੂਨਿਟ ਲੱਗ ਗਈ, ਸਰਵਿਸ ਸੈਕਟਰ, ਕੋਈ ਰਿਸਰਚ ਸੈਂਟਰ ਲੱਗ ਗਏ ਸੀਗੇ? ਇਹੋ ਜਿਹਾ ਕਿਹੜਾ ਇੰਡਸਟਰੀਆਂ ਲੱਗ ਗਏ ਸੀ? ਇਹੋ ਜਿਹਾ ਕਿਹੜਾ ਸਾਡੇ ਬੱਚੇ ਬਾਹਰ ਜਾਣਾ ਬੰਦ ਕਰਤਾ ਸੀਗਾ? ਹੈਂ ਵੀ ਜਿਹੜਾ ਵਿਕਾਸ ਅਜੇ ਰੁਕ ਨਹੀਂ ਰਿਹਾ ਸੀ, ਤੁਸੀਂ ਲੈਂਡ ਪੂਲਿੰਗ ਲੈ ਕੇ ਆ ਗਏ ਯਾਰ।
ਤੇ ਅਸੀਂ ਪਹੁੰਚੇ ਅੱਜ ਯੋਧਾ ਮੰਡੀ ਦੇ ਵਿੱਚ, ਜਿੱਥੇ ਇਕੱਠ ਰੱਖਿਆ ਗਿਆ ਸੀ ਕਿਸਾਨਾਂ ਵੱਲੋਂ ਜਿਹੜੀ punjab ਬਚਾਓ ਰੈਲੀ ਲੈਂਡ ਪੂਲਿੰਗ ਖਿਲਾਫ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੋਣਗੇ ਨਵਦੀਪ ਜਲਬੇੜਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹੋਗੇ ਜਿਹੜਾ ਅੱਜ ਇਕੱਠ ਕੀਤਾ ਹੈ ਇੱਕ ਕਿਸਾਨਾਂ ਵੱਲੋਂ, ਮਤਲਬ ਯੂਨੀਅਨ ਵੱਲੋਂ, ਸੰਯੁਕਤ ਕਿਸਾਨ ਮੋਰਚਾ ਡੱਲੇਵਾਲ ਸਾਹਿਬ ਵੱਲੋਂ, ਹਨਾ, ਬਾਕੀ ਵੀ ਕਿਸਾਨ ਪਹੁੰਚੇ ਨੇ, ਲੈਂਡ ਪੂਲਿੰਗ ਬਾਰੇ ਕੀ ਬੋਲੋਗੇ ਜੀ?
ਦੇਖੋ, ਅੱਜ punjab ਦੇ ਲੋਕਾਂ ਨੇ ਐਡਾ ਵੱਡਾ ਇਕੱਠ ਕਰਕੇ ਅੱਜ ਸਾਰੇ punjab 'ਚ ਲੋਕ ਲੁਧਿਆਣੇ ਇਕੱਠੇ ਹੋਏ ਸੀ, ਐਡਾ ਵੱਡਾ ਇਕੱਠ ਹੋਇਆ ਹੈ ਨਾ। ਮੈਨੂੰ ਆਉਣ ਆਉਣ 'ਚ ਨਾ ਪੰਦਰਾਂ ਮਿੰਟ ਲੱਗ ਗਏ, ਪਿੱਛੇ ਇੰਨੀ ਮਤਲਬ ਗੱਡੀਆਂ, ਬੱਸਾਂ, ਠੀਕ ਹੈ। ਲੋਕਾਂ ਨੇ ਦਿਖਾਤਾ ਭਗਵੰਤ ਮਾਨ ਨੂੰ ਵੀ ਭਾਈ ਅਸੀਂ ਤੇਰੀ ਨੀਤੀ ਦਾ ਵਿਰੋਧ ਕਰਦੇ ਹਾਂ, ਤੂੰ ਆਪਣੀ ਨੀਤੀ ਨੂੰ ਰੱਦ ਕਰ, ਨਾ ਤੈਨੂੰ ਅਸੀਂ ਜ਼ਮੀਨਾਂ ਫ੍ਰੀ 'ਚ ਦਈਏ ਨਾ ਕਰੋੜਾਂ ਰੁਪਈਆਂ 'ਚ ਦਈਏ। ਕਿਉਂ ਸਾਡੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਜੋੜ ਉਜਾੜ ਕੇ, ਠੀਕ ਹੈ, ਸਾਨੂੰ ਸਾਡਾ ਇਕੱਲਾ ਇਹ ਕਿੱਤਾ ਨਹੀਂ ਹੈਗਾ ਬਾਈ ਵੀ ਕੋਈ ਕਿੱਤਾ ਸਾਡਾ ਇਹ, ਇਹ ਤਾਂ ਸਾਡਾ ਸੱਚਖੰਡ ਜਾਣ ਦਾ ਰਾਹ ਆ ਜਿਹੜਾ ਬਾਬਾ ਨਾਨਕ ਸਾਨੂੰ ਦੇ ਕੇ ਗਿਆ ਸੀਗਾ ਵੀ ਆਪ ਹਲ ਚਲਾ ਕੇ ਵੀ ਭਾਈ ਆਪਣੀ ਦਸਾਂ ਨੋਹਾਂ ਦੀ ਕਿਰਤ ਕਰਨੀ ਆ, ਨਾਮ ਜਪਣਾ, ਵੰਡ ਕੇ ਛਕਣਾ, ਪਰਿਵਾਰ ਪਾਲਣਾ ਤੇ ਸੱਚਖੰਡ ਜਾਣਾ, ਠੀਕ ਹੈ। ਸਾਡੇ ਧਰਮ ਜੁੜੇ ਹੋਏ ਨੇ, ਸਾਡੀਆਂ ਇੱਜ਼ਤਾਂ, ਠੀਕ ਹੈ, ਸਾਡੀਆਂ ਅਣਖਾਂ, ਸਬਰ, ਇਤਿਹਾਸ, ਠੀਕ ਹੈ, ਇਹ ਖੇਤੀਬਾੜੀ ਨਾਲ ਜੁੜੀ ਹੋਈ ਹੈ। ਇਸ ਕਰਕੇ ਕਹਿੰਦੇ ਆ ਵੀ ਭਾਈ ਸਾਨੂੰ ਨਾ ਉਜਾੜੋ, ਠੀਕ ਹੈ, ਤੁਸੀਂ ਆਪਣੀ ਨੀਤੀਆਂ ਆਪਣੇ ਕੋਲ ਰੱਖੋ, ਆਪਣੇ ਘਰੇ ਰੱਖੋ, ਸਾਨੂੰ ਸੁੱਖ ਦਾ ਸਾਹ ਲੈ ਲੈਣ ਦਿਓ, ਠੀਕ ਹੈ। ਔਰ ਜੇ ਵਹਿਮ ਆ ਤੁਹਾਡੇ ਅੰਦਰ ਵੀ ਤੁਸੀਂ ਉਜਾੜ ਕੇ ਸਾਨੂੰ ਔਰ ਸੁੱਖ ਨਾਲ ਬਹਿ ਜਾਓਗੇ, ਪੁੱਤ ਨਾਲ ਲੈ ਕੇ ਡੁੱਬਾਂਗੇ ਦੇਖੋ ਸਾਰਿਆਂ ਨੂੰ, ਠੀਕ ਹੈ ਜੀ। ਅਸੀਂ ਉੱਜੜ ਗਏ। ਬੇਨਤੀ ਕਰਦੇ ਹਾਂ ਫਿਰ ਸਰਕਾਰਾਂ ਨੂੰ ਵੀ ਸਾਨੂੰ ਤੁਹਾਡੀ ਨੀਤੀਆਂ ਨਹੀਂ ਚਾਹੀਦੀ।
ਭਗਵੰਤ ਮਾਨ ਤਾਂ ਕਹਿੰਦਾ ਵੀ ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਵੀ ਇਹ ਤਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਮੀਡੀਆ 'ਚ, ਵੀ ਜੇ ਕੋਈ ਨਹੀਂ ਦੇਣਾ ਚਾਹੁੰਦਾ ਜ਼ਮੀਨ ਨਾ ਦੇਵੇ, ਪਰ ਜਿਹੜਾ ਦੇਣਾ ਚਾਹੁੰਦਾ ਉਹਨੂੰ ਇੱਕ ਹਜ਼ਾਰ ਗਜ ਦਾ ਪਲਾਟ ਦੇਵਾਂਗੇ, ਚਾਰ ਪਲਾਟ ਵੀ ਲੈ ਸਕਦੇ ਹੋ, ਦੋ ਪਲਾਟ ਵੀ ਲੈ ਸਕਦੇ ਹੋ, ਤੇ ਤੁਹਾਨੂੰ ਕਹਿੰਦੇ ਦੋ ਸੌ ਗਜ ਦਾ ਤੁਹਾਨੂੰ ਸ਼ੋਰੂਮ ਬਣਾ ਕੇ ਦੇਵਾਂਗੇ, ਅਰਬਨ ਸਟੇਟ ਬਣਾ ਕੇ ਦੇਵਾਂਗੇ, ਸੀਵਰੇਜ ਪਾ ਕੇ ਦੇਵਾਂਗੇ, ਲਾਈਟਾਂ ਲਾ ਕੇ ਦੇਵਾਂਗੇ। ਭਗਵੰਤ ਮਾਨ ਤਾਂ ਇਹ ਕਹਿ ਰਿਹਾ।
ਪੈਂਤੀ ਪਿੰਡਾਂ ਦੇ ਮੈਂ ਪ੍ਰੋਗਰਾਮ ਕਰੇ ਨੇ ਲੁਧਿਆਣੇ ਪਿਛਲੇ ਪੰਜ ਦਿਨਾਂ ਤੋਂ, ਮੈਂ ਲੱਖਾ ਬਾਈ, ਭਾਨਾ ਬਾਈ ਪਿੰਡਾਂ 'ਚ ਹੀ ਹਾਂ। ਇੱਕ ਬੰਦੇ ਨੇ ਹੱਥ ਖੜਾ ਕਰਕੇ ਸਾਨੂੰ ਇਹ ਨਹੀਂ ਕਿਹਾ ਵੀ ਅਸੀਂ ਜ਼ਮੀਨ ਦੇਣਾ ਚਾਹੁੰਦੇ ਹਾਂ। ਤੇ ਜਿਹੜਾ ਮੋਹਾਲੀ ਦੇ ਸੈਕਟਰਾਂ 'ਚ ਇਹਨਾਂ ਨੇ ਇਹ ਨੀਤੀ ਲਾਗੂ ਕੀਤੀ ਹੈ, ਪੰਜ ਸੈਕਟਰ ਤੇ ਅੱਠ ਹਜ਼ਾਰ ਐਪਲੀਕੇਸ਼ਨ ਸੀ, ਸਰਕਾਰ ਦੇ ਹੱਕ 'ਚ ਸਿਰਫ ਪੰਦਰਾਂ ਗਈਆਂ। ਨੜਿਨਵੇਂ ਪਰਸੈਂਟ ਲੋਕ ਕਹਿ ਰਹੇ ਨੇ ਵੀ ਅਸੀਂ ਤੁਹਾਡੀ ਲੈਂਡ ਪੂਲਿੰਗ 'ਚ ਜ਼ਮੀਨ ਨਹੀਂ ਦੇਣਾ ਚਾਹੁੰਦੇ, ਫਿਰ ਧੱਕਾ ਕਿਉਂ ਕਰ ਰਹੇ ਹੋ? ਪਹਿਲਾਂ ਉਹਨਾਂ ਦੇ ਦੇ ਦਿਓ ਗਲਾਡਾ ਵਾਲਿਆਂ ਦੇ, ਜਿਨ੍ਹਾਂ ਦੇ ਚਾਲੀ ਚਾਲੀ ਸਾਲ ਦੇ ਅਜੇ ਤੱਕ ਤੁਹਾਡੇ ਪ੍ਰੋਜੈਕਟ ਪੂਰੇ ਨਹੀਂ ਹੋਏ, ਉਹ ਵਿਲਕਦੇ ਫਿਰਦੇ ਨੇ, ਕੋਰਟ ਕਚਹਿਰੀਆਂ ਦੇ ਧੱਕੇ ਖਾਂਦੇ ਫਿਰਦੇ ਨੇ, ਗਲਾਡਾ ਦੇ ਦਫ਼ਤਰ ਦੇ ਧੱਕੇ ਖਾਂਦੇ ਫਿਰਦੇ ਨੇ ਵੀ ਸਾਡਾ ਪਲਾਟ ਦੇ ਦਿਓ, ਕਦੋਂ ਪਲਾਟ ਵਿਕੂਗਾ, ਕਦੋਂ ਸਾਡੀ ਧੀਆਂ ਦੇ ਵਿਆਹ ਹੋਣਗੇ, ਠੀਕ ਹੈ। ਸਭ ਨੇ ਦੇਖਿਆ ਹੀ ਆ, ਠੀਕ ਹੈ ਬਾਈ। ਗੱਲ ਪਤਾ ਕੀ ਹੈ, ਨੀਤੀਆਂ ਬਣ ਰਹੀਆਂ ਨੇ ਦਿੱਲੀ ਤੋਂ, ਠੀਕ ਹੈ। ਅਸੀਂ ਭਗਵੰਤ ਮਾਨ ਉਹਨਾਂ ਨੂੰ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਨੂੰ ਵੀ ਇਹ ਸਾਡੇ ਵਰਗੇ ਨੇ, ਸਾਡੀ ਵਰਗੀਆਂ ਗੱਲਾਂ ਕਰਦੇ ਨੇ, ਇਹ ਸ਼ਾਇਦ punjab ਨੂੰ ਬਚਾ ਲੈਣਗੇ, ਠੀਕ ਹੈ। ਇਹ ਜੀ ਹਜੂਰ ਜੀ ਹਜੂਰ ਕਰਨ ਦੇ ਲੱਗੇ ਹੋਏ ਨੇ ਸੈਂਟਰ ਅੱਗੇ, ਕੋਈ ਮੋਦੀ ਅੱਗੇ ਕਰਨ ਲੱਗਿਆ ਹੋਇਆ, ਕੋਈ ਕੇਜਰੀਵਾਲ ਅੱਗੇ ਕਰਨ ਲੱਗਿਆ ਹੋਇਆ ਹੈ ਨਾ, ਆਪਣੇ ਹੱਕ ਤਾਂ ਮੰਗਦੇ ਨਹੀਂ ਉਹਨਾਂ ਤੋਂ, ਉਹ ਨੀਤੀਆਂ ਬਣਾ ਰਹੇ ਨੇ। ਉਹ ਕਦੋਂ ਦਿੱਲੀ ਕਦੋਂ ਫਿਰ ਸਾਡੀ ਹੋਈ ਹੈ ਭਾਈ? ਅਜੇ ਤੱਕ ਦਿੱਲੀ ਨੇ ਤਾਂ ਉਜਾੜਿਆ ਹੀ ਹੈ ਸਾਨੂੰ ਅੱਜ ਤੱਕ, ਸੰਤਾਲੀ 'ਚ ਉਜਾੜਿਆ, ਸੂਬਿਆਂ ਦੀ ਵੰਡ 'ਚ ਉਜਾੜਿਆ, ਠੀਕ ਹੈ। ਉਹ ਤੋਂ ਬਾਅਦ ਫਿਰ ਚੁਰਾਸੀ 'ਚ ਸਾਡਾ ਇਹਨਾਂ ਨੇ ਕਤਲੇਆਮ ਕੀਤਾ ਜਦੋਂ ਆਪਾਂ ਨੇ ਆਪਣੇ ਹੱਕ ਮੰਗੇ, ਠੀਕ ਹੈ, ਨਸ਼ਿਆਂ ਦੇ ਰਾਹੀਂ ਮਾਰਿਆ, ਪ੍ਰਵਾਸ ਦੇ ਰਾਹੀਂ ਸਾਡੇ ਬੱਚੇ ਅੱਜ ਮਜਬੂਰ ਹੋ ਗਏ। ਦੋ ਤਿੰਨ ਲੱਖ ਬੱਚਾ, ਦੋ ਤੋਂ ਤਿੰਨ ਲੱਖ ਬੱਚਾ ਸਾਡਾ ਹਰ ਸਾਲ ਬਾਹਰ ਜਾਂਦਾ ਆ। ਦੋ ਹਜ਼ਾਰ ਪੱਚੀ ਦੀ ਰਿਪੋਰਟ ਆ, ਤੀਹ ਹਜ਼ਾਰ ਅੱਠ ਸੌ ਕਰੋੜ ਰੁਪਈਆ ਭਾਈ punjab ਦਾ ਬਾਹਰਲੇ ਦੇਸ਼ਾਂ 'ਚ ਚਲੇ ਗਿਆ ਨਾ ਵੀਜ਼ਿਆਂ ਦੇ ਨਾਮ ਤੇ। ਹੈਂ
ਜਿਵੇਂ ਲੋਕ ਕਹਿੰਦੇ ਨੇ ਵੀ ਅਠਾਈ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ ਏ, ਵੀ ਉਹ ਵੀ ਲੋਕ ਕਹਿੰਦੇ ਨੇ ਵੀ ਸਾਡੇ ਨਾਲ ਬਹੁਤ, ਸਾਡਾ ਬਹੁਤ ਦੁੱਖ ਆ ਸਾਨੂੰ ਵੀ ਸਾਡੇ ਪਿੰਡ ਉੱਜੜ ਗਏ, ਅਠਾਈ ਪਿੰਡ ਉੱਡ- ਉੱਜੜ ਗਏ ਨਾ, ਪਰ ਜਿਹੜੇ ਪਿੰਡ ਦੇ ਨਾਲ ਦੇ ਪਿੰਡਾਂ ਨੂੰ ਰੋਜ਼ਗਾਰ ਵੀ ਤਾਂ ਮਿਲਿਆ ਚੰਡੀਗੜ੍ਹ ਦਾ ਹੀ, ਇਹ ਚੰਡੀਗੜ੍ਹ ਬਣਿਆ ਜੇ।
ਇੱਥੇ ਭਾਈ ਰੋਜ਼ਗਾਰ, ਰੋਜ਼ਗਾਰ ਖੇਤੀ ਪ੍ਰਧਾਨ ਸੂਬਾ ਇਹ, ਇੱਥੇ ਰੋਜ਼ਗਾਰ ਐਵੇਂ ਉਜਾੜ ਕੇ ਮਿਲੂਗਾ ਸਾਨੂੰ ਹੈ, ਜਾਂ ਫਿਰ ਖੇਤੀ ਦਾ ਬਜਟ ਵਧਾ ਕੇ ਮਿਲੂਗਾ, ਜਾਂ ਸਰਕਾਰ ਦੇ ਅੱਗੇ ਹੀ ਕਢਾਣਾ ਪਊਗਾ ਸੈਂਟਰ ਅੱਗੇ ਵੀ ਅਸੀਂ ਜਨਸੰਖਿਆ 'ਚ ਸਿਰਫ ਤਿੰਨ ਕਰੋੜ ਇੱਕੀ ਲੱਖ ਲੋਕ ਆ, ਸੋਲ੍ਹਵੇਂ ਸਥਾਨ ਤੇ ਆਉਂਦੇ ਆ, ਠੀਕ ਹੈ, ਤੇ ਸਾਡੇ ਕੋਲ ਖੇਤੀ ਵਾਲਾ ਰਕਬਾ ਕਿੰਨਾ ਹੈ? ਇੱਕ ਪੁਆਇੰਟ ਤਿੰਨ ਪਰਸੈਂਟ, ਡੇਢ ਪਰਸੈਂਟ ਵੀ ਪੂਰਾ ਨਹੀਂ ਹੈਗਾ। ਤੇ ਦੇਸ਼ ਦੇ ਅਸੀਂ ਭੰਡਾਰ ਚ, ਅੰਨ ਭੰਡਾਰ 'ਚ ਕਿੰਨਾ ਯੋਗਦਾਨ ਪਾਉਂਦੇ ਆ? ਇਕਵੰਜਾ ਪਰਸੈਂਟ ਅਸੀਂ ਕਣਕ 'ਚ ਯੋਗਦਾਨ ਪਾਉਂਦੇ ਆ, ਛੱਬੀ ਪਰਸੈਂਟ ਅਸੀਂ ਚੌਲਾਂ 'ਚ ਯੋਗਦਾਨ ਪਾਉਂਦੇ ਆ, ਸਾਰੇ ਦੇਸ਼ ਦਾ ਢਿੱਡ ਭਰਦੇ ਆ, ਜਿਨ੍ਹਾਂ ਕੋਲ ਡੇਢ ਪਰਸੈਂਟ ਰਕਬਾ ਵੀ ਨਹੀਂ ਹੈਗਾ। ਹੈਂ ਮੰਗਣਾ ਤਾਂ ਸਾਨੂੰ ਫਿਰ ਰੋਜ਼ਗਾਰ ਖੇਤੀ ਵਾਲਾ ਚਾਹੀਦਾ ਸੀਗਾ ਵੀ ਖੇਤੀ ਮੰਤਰੀਆਂ ਨੂੰ ਤਾਂ ਧਰਨੇ ਲਾਣੇ ਚਾਹੀਦੇ ਸੈਂਟਰ ਅੱਗੇ ਵੀ ਅਸੀਂ ਸਾਰੇ ਦੇਸ਼ ਦਾ ਢਿੱਡ ਭਰਦੇ ਹਾਂ ਭਾਈ, ਔਰ ਤੁਸੀਂ ਸਾਨੂੰ ਖੇਤੀ ਦਾ ਬਜਟ ਵਧਾਓ, ਸਾਡੇ ਬੱਚੇ ਖੇਤੀ ਨਾਲ ਜੁੜਨਗੇ, ਰੋਜ਼ਗਾਰ ਮਿਲੂਗਾ। ਸਾਡੀ ਯੂਨੀਵਰਸਿਟੀਆਂ ਦੇ ਅੰਦਰ ਅੱਜ ਵਿਗਿਆਨਿਕ ਨਹੀਂ ਹੈਗੇ, ਠੀਕ ਹੈ, punjab ਐਗਰੀਕਲਚਰ ਯੂਨੀਵਰਸਿਟੀ ਦੇ ਅੰਦਰ ਪੈਂਹਠ ਪਰਸੈਂਟ ਵਿਗਿਆਨਿਕ ਨਹੀਂ ਹੈਗੇ। ਗੁਰੂ ਅੰਗਦ ਦੇਵ ਯੂਨੀਵਰਸਿਟੀ ਆ, ਉਹਦੀ ਐਨੀਮਲ ਤੇ ਵੈਟਰਨਰੀ ਡੰਗਰਾਂ ਵਾਲੀ ਹੁੰਦੀ ਹੈ ਜਿਹਦੇ 'ਚ, ਉਹ 'ਚ ਸੱਠ ਤੇ ਪੈਂਹਠ ਪਰਸੈਂਟ ਵਿਗਿਆਨਿਕ ਨਹੀਂ ਹੈਗੇ, ਠੀਕ ਹੈ। ਤੇ ਜਿਹੜੀ ਹੋਰਟੀਕਲਚਰ ਆ, ਬਾਗਬਾਨੀ ਵਾਲੀ ਯੂਨੀਵਰਸਿਟੀ ਆ, ਉਹਦੇ ਤੇ ਚਾਲੀ ਪਰਸੈਂਟ ਵਿਗਿਆਨਿਕ ਨਹੀਂ ਹੈਗੇ। ਇਹਨਾਂ ਦਾ ਜਿਹੜਾ ਡਿਪਾਰਟਮੈਂਟ ਐਗਰੀਕਲਚਰ ਵਾਲਾ, ਉੱਥੇ ਪੈਂਤੀ ਤੋਂ ਚਾਲੀ ਪਰਸੈਂਟ ਪੋਸਟਾਂ ਖਾਲੀ ਪਈਆਂ ਨੇ, ਠੀਕ ਹੈ। ਮੰਗਣਾ ਤਾਂ ਉਹਨਾਂ ਤੋਂ ਵਿਗਿਆਨਿਕ ਸੀਗੇ ਵੀ ਜੇ ਸਾਡੀ ਕੱਲ੍ਹ ਨੂੰ ਫਸਲ ਤੇ ਕੋਈ ਮਾਰ ਪੈ ਗਈ ਭਾਈ, ਵੀ ਇਹਦਾ ਇਲਾਜ ਕੌਣ ਕਰੂਗਾ। ਅੱਜ ਪੈ ਗਈ ਮਾਰ ਸਾਡੇ ਤੇ, ਆ ਗਿਆ ਛੋਟੇ ਬੜੇ ਪੇਡੇ ਵਾਲੀ ਬਿਮਾਰੀ ਸਾਡੇ ਖੇਤਾਂ 'ਚ, ਠੀਕ ਹੈ। ਅੱਜ ਉਹ ਦੋ ਹਜ਼ਾਰ ਬਾਈ ਚ ਆਈ, ਅੱਜ ਤੱਕ ਉਹਦਾ ਇਲਾਜ ਨਹੀਂ ਹੋਇਆ। ਵੀ ਮੰਗਣੇ ਦੀ ਚੀਜ਼ਾਂ ਮੰਗੋ ਨਾ ਤਾਂ, ਠੀਕ ਹੈ, ਸਾਨੂੰ ਨਹੀਂ ਚਾਹੀਦਾ, ਇਸ ਮਿੰਟ ਦੀਆਂ ਦੁਬਾਰਾ ਸਾਨੂੰ ਨਹੀਂ ਚਾਹੀਦੀਆਂ। ਇਹਨੇ ਉਜਾੜਿਆ ਹੀ ਹੈਗਾ ਪਹਿਲਾਂ ਚੰਡੀਗੜ੍ਹ ਮੋਹਾਲੀ, ਉਹ ਬਿਲਕਦੇ ਫਿਰਦੇ ਨੇ ਜਿਹੜੇ ਜਿਨ੍ਹਾਂ ਕੋਲ ਪੰਜ ਪੰਜ ਦਸ ਦਸ ਕਰੋੜ ਰੁਪਇਆ ਆਇਆ ਸੀ ਨਾ ਉਸ ਟਾਈਮ ਦਾ, ਠੀਕ ਹੈ, ਅੱਜ ਉਹ ਉੱਥੇ ਦਿਹਾੜੀਆਂ ਕਰ ਰਹੇ ਨੇ ਉਹਨਾਂ ਹੀ ਫਲੈਟਾਂ ਦੇ ਅੰਦਰ, ਹੈ ਨਾ, ਸਿਕਿਉਰਿਟੀ ਗਾਰਡ ਲੱਗੇ ਹੋਏ ਨੇ। ਇਹਨੇ ਸਾਨੂੰ ਉਜਾੜਿਆ ਹੀ ਆ, ਜਿਹੜੇ ਜਿਹੜੀਆਂ ਬਿਲਡਿੰਗਾਂ ਬਣੀਆਂ ਨੇ ਚੰਡੀਗੜ੍ਹ ਵਾਲੇ ਪਾਸੇ।
ਤੁਹਾਨੂੰ ਕਿਤੇ ਲੱਗਦਾ ਨਹੀਂ ਵੀ ਜੇ ਕਿਸੇ ਛੋਟਾ ਕਿਸਾਨ ਹੈ ਜਿਹਦੇ ਕੋਲ ਇੱਕ ਦੋ ਕਿੱਲਾ ਏ, ਉਹਨੂੰ ਤਾਂ ਫਾਇਦਾ ਹੀ ਹੈ ਜ਼ਮੀਨ ਦੇ ਕੇ, ਉਹਦੇ ਤਾਂ ਜ਼ਮੀਨ ਅੱਗੇ ਵਧੂਗੀ।
ਭਾਈ ਕਿਸੇ ਵੀ ਨਹੀਂ, ਜ਼ਮੀਨ ਜ਼ਮੀਨ ਵੱਧ ਸਕਦੀ ਹੈ ਕਦੇ ਵੀ, ਜ਼ਮੀਨ ਨਹੀਂ ਘਟ ਰਹੀ ਹੈਗੀ ਆ। ਜ਼ਮੀਨ ਦਾ ਤਾਂ ਹਰ ਰੋਜ਼ ਹਰ ਰੋਜ਼ ਹਾਈ ਹੁੰਦਾ ਹੀ ਜਾ ਰਿਹਾ, ਠੀਕ ਹੈ ਨਾ। ਜਿਵੇਂ ਚਲੋ ਇਹ ਤਾਂ ਵੇਚਣ ਵਾਲੀ ਗੱਲ ਹੋ ਜਾਂਦੀ ਹੈ, ਜ਼ਮੀਨ ਨਹੀਂ ਭਾਈ, ਹੈ ਨਾ, ਉਹ ਤੁਸੀਂ ਇੱਕ ਵਾਰ ਦੇ ਦੋਗੇ ਉਹ ਤਾਂ ਖਤਮ ਹੋ ਜਾਣੇ ਆ ਪੈਸੇ, ਠੀਕ ਹੈ ਨਾ। ਇੱਕ ਦੋ ਕਿੱਲੇ ਵਾਲੇ ਜਾਂ ਚਾਹੇ ਇੱਕ ਦੋ ਕਿੱਲੇ 'ਚ ਵੀ ਬਥੇਰਾ ਕੁਝ ਹੋ ਜਾਂਦਾ। ਸਾਡੇ ਵੀ ਹੈਗੇ ਨੇ ਪਿੰਡਾਂ 'ਚ, ਹੈ ਨਹੀਂ ਦੋ ਦੋ ਕਿੱਲੇ ਵਾਲੇ, ਇੱਕ ਇੱਕ ਦੋ ਦੋ ਕਿੱਲੇ ਠੇਕੇ ਤੇ ਵੀ ਲੈਂਦੇ ਨੇ।
ਜਿਵੇਂ ਕਹਿੰਦੇ ਆਮਦਨ ਵੀ ਆਪਣਾ ਇੰਨੀ ਹੁੰਦੀ ਨਹੀਂ, ਜਿਵੇਂ ਉਹ ਕਹਿੰਦੇ ਨੇ ਵੀ ਮਹੀਨੇ ਦਾ ਅਸੀਂ ਤੁਹਾਨੂੰ ਲੱਖ ਰੁਪਈਆ ਲਾਵਾਂਗੇ ਜਿਹੜੇ ਕਿਸਾਨ ਜਿਹੜੀ ਜ਼ਮੀਨ ਆਊਗੀ ਵਿੱਚ, ਇਹ ਵੀ ਕਹਿ ਰਹੇ ਨੇ।
ਸਾਨੂੰ ਯਾਰ ਸਾਨੂੰ ਦੇਣੀ ਹੋ ਨਹੀਂ ਜਦ ਕਿਉਂ ਲਾਉਂਗੇ, ਕੀ ਲੋੜ ਆ? ਇਹੋ ਜਿਹਾ ਕਿਹੜਾ ਇਹੋ ਜਿਹਾ ਕਿਹੜਾ ਸਾਢੇ ਤਿੰਨ ਸਾਲਾਂ 'ਚ ਬਦਲਾਅ ਆ ਗਿਆ ਸੀਗਾ? ਇਹੋ ਜਿਹਾ ਕਿਹੜਾ punjab ਖੇਡਾਂ 'ਚ ਪਹਿਲੇ ਨੰਬਰ ਤੇ ਚਲਿਆ ਗਿਆ ਸੀਗਾ? ਇਹੋ ਜਿਹੀ ਕਿਹੜੀ ਮੈਨੂਫੈਕਚਰਿੰਗ ਯੂਨਿਟ ਲੱਗ ਗਈ, ਸਰਵਿਸ ਸੈਕਟਰ, ਕੋਈ ਰਿਸਰਚ ਸੈਂਟਰ ਲੱਗ ਗਏ ਸੀਗੇ? ਇਹੋ ਜਿਹਾ ਕਿਹੜਾ ਇੰਡਸਟਰੀਆਂ ਲੱਗ ਗਏ ਸੀ? ਇਹੋ ਜਿਹਾ ਕਿਹੜਾ ਸਾਡੇ ਬੱਚੇ ਬਾਹਰ ਜਾਣਾ ਬੰਦ ਕਰਤਾ ਸੀਗਾ?
ਹੈ ਵੀ ਜਿਹੜਾ ਵਿਕਾਸ ਅਜੇ ਰੁਕ ਨਹੀਂ ਰਿਹਾ ਸੀ, ਤੁਸੀਂ ਲੈਂਡ ਪੂਲਿੰਗ ਲੈ ਕੇ ਆ ਗਏ ਯਾਰ, ਕਿਉਂ ਯਾਰ ਸਾਨੂੰ ਬਰਬਾਦ ਕਰਨ ਤੇ ਲੱਗੇ ਹੋ? ਸਾਨੂੰ ਭਾਈ ਹੱਥ ਬੰਨੇ, ਸਾਨੂੰ ਜਦੋਂ ਦੇਣੀ ਉਹਨਾਂ ਨਾਲ ਤੁਹਾਡਾ ਲੱਖ ਲਈਏ, ਅਸੀਂ ਸਾਡੇ ਜਿਵੇਂ ਦੇ ਹੈਗੇ ਅਸੀਂ ਤਾਂ ਭਾਈ ਅੱਜ ਅਸੀਂ ਅੱਜ ਸਾਡੇ ਪੈਰ ਲੱਗੇ ਨੇ ਖੇਤੀ 'ਚ ਮਾੜੇ ਮੋਟੇ, ਉਹ ਵੀ ਮਾੜੇ ਮੋਟੇ ਲੱਗੇ ਨੇ, ਠੀਕ ਹੈ। ਹਜੇ ਸਾਡੇ ਕੋਲ ਐਮਐਸਪੀ ਨਹੀਂ ਹੈਗੀ, ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ, ਤਿੰਨ ਤਿੰਨ ਫਸਲਾਂ ਕੱਢਦੇ ਹਾਂ, ਠੀਕ ਹੈ। ਆਪਣੇ ਨੌਜਵਾਨਾਂ ਨੂੰ ਖੇਤੀ ਨਾਲ ਜੋੜਦੇ ਹਾਂ ਭਾਈ, ਐਵੇਂ ਖੇਤੀ ਕਰਨੀ ਹੈ, ਤਿੰਨ ਤਿੰਨ ਫਸਲਾਂ ਦਿਨ ਰਾਤ ਇੱਕ ਕਰਦੇ ਹਾਂ ਭਾਈ। ਥੋੜੇ ਜਿਹੇ ਪੈਰ ਲੱਗਣ ਲੱਗੇ ਨੇ ਸਾਡੇ ਮਾੜੇ ਮੋਟੇ ਜਿਹੇ, ਹਨਾ। ਅੱਜ ਸਾਨੂੰ ਕਹਿੰਦੇ ਤੁਸੀਂ ਸਾਨੂੰ ਫ੍ਰੀ 'ਚ ਜ਼ਮੀਨਾਂ ਦੇ ਕੇ ਚਲੇ ਜਾਓ, ਹੈਂ। ਜੇ ਸਾਡੇ ਬਜ਼ੁਰਗਾਂ ਨੇ ਪਰਿਵਾਰ ਦਾ ਪਰਿਵਾਰ ਝੋਂਕਦਾ ਇਹਦੇ ਅੰਦਰ ਆਪਣਾ, ਸਾਡੀਆਂ ਮਾਵਾਂ ਭੈਣਾਂ, ਕਿਸੇ ਨੇ ਕਿਹਨੇ ਨਹੀਂ ਖੇਤੀ ਦੇ ਅੰਦਰ ਯੋਗਦਾਨ ਪਾ ਕੇ ਇਸ ਦੇਸ਼ ਦਾ ਢਿੱਡ ਭਰਿਆ, ਠੀਕ ਹੈ। ਅੱਜ ਜਦੋਂ ਸਾਡੇ ਪੈਰ ਲੱਗਣ ਲੱਗੇ ਤੁਸੀਂ ਕਹਿੰਦੇ ਬਿਲਡਰਾਂ ਦੇ ਨਾਮ ਤੇ ਸਾਨੂੰ ਜ਼ਮੀਨ ਦੇ ਦਿਓ ਭਾਈ, ਔਰ ਕਦੋਂ ਹੋਣਗੇ ਉਹ ਪ੍ਰੋਜੈਕਟ ਪੂਰੇ? ਹੈਂ, ਇੱਥੋਂ ਵੀਹ ਕਿਲੋਮੀਟਰ ਆ ਪਿੰਡ ਆ ਇੱਧਰ ਆਪਣਾ ਕੂਮ ਕਲਾਂ ਹੋ ਗਿਆ, ਇਹ ਸਾਰੇ ਪਿੰਡ ਇੱਥੋਂ ਵੀਹ ਕਿਲੋਮੀਟਰ ਦੂਰ ਨੇ ਹਨ, ਜਿਹਨਾਂ ਪਿੰਡਾਂ 'ਚ ਅਸੀਂ ਗਏ ਆ। ਉੱਥੇ ਵਿਕਾਸ ਕਰਨ 'ਚ ਕਿੰਨਾ ਟਾਈਮ ਲੱਗ ਜਾਊਗਾ? ਚਾਲੀ ਸਾਲ ਲੱਗ ਜਾਣਗੇ ਭਾਈ ਬਿਲਡਿੰਗਾਂ ਬਣਨ 'ਚ। ਫਿਰ ਪਲਾਟ ਮਿਲਦੇ ਪ੍ਰੋਸੈਸ ਨਹੀਂ ਹੈਗੇ ਇਹਨਾਂ ਦੇ ਸਹੀ ਹੈ ਨਾ। ਉਹ ਪ੍ਰੋਸੈਸ 'ਚ ਕੀ ਕਹਿਣਗੇ, ਇਹ ਕਾਗਜ਼ ਨਹੀਂ ਹੈਗਾ ਜੀ, ਮੁਸ਼ਤਰਕ ਦਾ ਖਾਤਾ ਜੀ, ਫਲਾਣਾ ਜੀ, ਢਮਕਾਣਾ ਜੀ। ਅੱਜ ਮੋਹਾਲੀ ਵਾਲੇ ਭੁਗਤ ਭੋਗੀ ਨੇ, ਉਹਨਾਂ ਤੋਂ ਕਾਗਜ਼ ਨਹੀਂ ਪੂਰੇ ਹੋ ਰਹੇ ਅੱਜ ਪਲਾਟਾਂ ਵਾਸਤੇ। ਜੇ ਪਲਾਟ ਮਿਲ ਵੀ ਗਿਆ ਫਿਰ ਤੁਹਾਨੂੰ ਬਾਹਰੀ ਖਰਚੇ ਦੇਣੇ ਪੈਣਗੇ, ਡੀਸੀ ਖਰਚੇ ਦੇਣੇ ਪੈਂਦੇ ਨੇ, ਠੀਕ ਹੈ। ਬਾਹਰੀ ਕੇ ਸੜਕਾਂ, ਪਾਣੀ, ਬਿਜਲੀ, ਸਾਰੇ ਪਹਿਲਾਂ ਤੁਸੀਂ ਖਰਚਾ ਦੋਗੇ, ਫਿਰ ਤੁਹਾਨੂੰ ਪਲਾਟ ਦੀ ਪੋਜੈਸ਼ਨ ਦੇਣਗੇ, ਕਬਜ਼ਾ ਦੇਣਗੇ ਤੁਹਾਨੂੰ ਪਲਾਟ ਦਾ, ਠੀਕ ਹੈ। ਕਿਹੜੇ ਪਲਾਟ ਦਾ ਕਬਜ਼ਾ ਦੇਣਗੇ ਸਾਨੂੰ? ਖਾਲੀ ਪਲਾਟ ਦਾ ਦੇਵਾਂਗੇ। ਖੇਤੀ ਸਾਡੀ ਉੱਜੜ ਗਈ, ਰੋਜ਼ਗਾਰ ਸਾਡਾ ਉੱਜੜ ਗਿਆ, ਠੀਕ ਹੈ। ਕਿਵੇਂ ਮਿਲੂਗਾ ਭਾਈ? ਕਿਵੇਂ ਬਣਾਵਾਂਗੇ ਉਸ ਖਾਲੀ ਪਲਾਟ ਨੂੰ ਆਪਾਂ? ਕਿਵੇਂ ਉਹਦੇ ਤੇ ਮਕਾਨ ਪਾਵਾਂਗੇ? ਜੇ ਇਹਦੀ ਐਡੀਓ ਸਾਨੂੰ ਖਾਲੀ ਪਲਾਟ ਵੇਚਣ ਦੀ ਸਮਝ ਹੁੰਦੀ, ਠੀਕ ਹੈ, ਅਸੀਂ ਆਪ ਨਾ ਆਪਣੀ ਕਲੋਨੀਆਂ ਕੱਟ ਕੇ ਵੇਚ ਲੈਂਦੇ ਯਾਰ। ਫ੍ਰੀ 'ਚ ਜ਼ਮੀਨ ਲੈ ਕੇ ਗਲਾਡਾ ਵੀ ਕਮਾ ਗਿਆ, ਠੀਕ ਹੈ। ਫ੍ਰੀ 'ਚ ਜ਼ਮੀਨ ਲੈ ਕੇ ਸਰਕਾਰ ਵੀ ਕਮਾ ਕੇ ਭੱਜੂਗੀ। ਮੈਂ ਤਾਂ ਇੰਨੀ ਤੱਕ ਵੀ ਰਿਪੋਰਟ ਆ ਕਰੀ ਇਹਨੇ ਨਾ ਲੁਧਿਆਣੇ ਦੇ ਨੇੜੇ ਨੇੜੇ ਵਾਲੇ ਵੇਚ ਕੇ ਜ਼ਮੀਨ ਪਾ ਕੇ ਜੇਬ 'ਚ ਪੰਜਾਹ ਹਜ਼ਾਰ ਲੱਖ ਕਰੋੜ ਰੁਪਏ ਭੱਜ ਜਾਣਾ। ਇੱਥੋਂ ਵੀ ਡੇਢ ਸਾਲ ਦੀ ਸਰਕਾਰ ਹੈ, ਕਿਹਦੇ ਨਾਲ ਲੜਾਂਗੇ ਬਾਅਦ 'ਚ ਬਈ? ਅਗਲੀ ਸਰਕਾਰ ਕਹਿ ਦੂਗੀ ਵੀ ਪਿਛਲੀ ਸਰਕਾਰਾਂ ਨੇ ਕਰਿਆ ਸੀਗਾ, ਹੈ ਫਿਰ ਕਿਹਦੀ ਮਾਂ ਨੂੰ ਮਾਸੀ ਕਹਾਂਗੇ, ਠੀਕ ਹੈ। ਹੁਣ ਯਾਰ ਪਿਛਲੇ ਪੰਜ ਸਾਲ ਦੀ ਰਿਪੋਰਟ ਆ, ਸਾਢੇ ਚਾਰ ਲੱਖ ਕਿੱਲਾ ਆਪਣਾ ਖੇਤੀਬਾੜੀ ਵਾਲਿਆਂ ਨੇ ਝਾੜਤਾ। ਭਾਰਤ ਭੂਰਤਮਾਲ ਵਾਲੇ ਕਦੇ ਕੋਈ ਰੋਡ ਬਣਾਈ ਜਾਂਦੇ ਨੇ, ਕਦੇ ਕੋਈ ਰੋਡ, ਕਦੇ ਕਲੋਨੀਆਂ, ਕਦੇ ਗਲਾਡਾ, ਕਦੇ ਫਲਾਡਾ। ਸਾਢੇ ਚਾਰ ਲੱਖ ਕਿੱਲਾ ਝਾੜਤਾ ਸਾਡਾ ਇਹਨਾਂ ਨੇ, ਹੈਂ। ਦੇਖੋ ਸਾਡੇ ਨਾਲ ਕਿੰਨਾ ਜ਼ੁਲਮ ਕਰ ਰਹੇ ਨੇ। ਜ਼ਮੀਨ ਸਾਡੀ ਝਾੜਤੀ ਖੇਤੀਬਾੜੀ ਵਾਲੀ, ਸੜਕਾਂ ਬਣਾਤੀਆਂ, ਹਰ ਵੀਹ ਕਿਲੋਮੀਟਰ ਬਾਅਦ national highway, national highway, bank ਤੋਂ ਲੋਨ ਲੈ ਲਿਆ, ਕੱਲ ਨੂੰ ਟੋਲ ਟੈਕਸ ਲਾ ਦੇਣਗੇ, ਠੀਕ ਹੈ। ਉਹਨਾਂ ਸੜਕਾਂ ਦਾ ਪੈਸਾ ਕੌਣ ਦਊਗਾ? ਅਸੀਂ ਦੇਵਾਂਗੇ ਆਪਣੀ ਜੇਬ ਤੋਂ punjab ਵਾਲੇ, ਹੈ। ਖੇਤੀਬਾੜੀ ਚ ਵਾਲੀ ਜ਼ਮੀਨ ਵੀ ਉੱਜੜ ਗਈ, ਸਾਡਾ ਪੈਸਾ ਵੀ ਲੈ ਗਏ, ਠੀਕ ਹੈ। ਔਰ ਫਿਰ ਸਾਨੂੰ ਕਿਹੜਾ ਇਹਨਾਂ ਨੇ ਰੋਡਾਂ ਦੇ ਨੇੜੇ ਕੁਝ ਬਣਾ ਕੇ ਦਿੱਤਾ ਵੀ ਜਿਹੜਾ ਕੱਲ ਨੂੰ ਬਾਰਡਰ ਖੁੱਲਣਗੇ ਆਪਾਂ ਵਪਾਰ ਕਰਾਂਗੇ? ਆਪਾਂ ਤਾਂ ਫਿਰ ਉਹੀ ਟਰੱਕ ਚਲਾਵਾਂਗੇ ਭਾਈ। ਵਪਾਰ ਤਾਂ ਅੰਬਾਨੀ ਅਡਾਨੀ ਕਰੂਗਾ ਨਾ, ਗੁਜਰਾਤ ਤੋਂ ਇੱਥੋਂ ਸਸਤਾ ਅਨਾਜ ਲੈ ਕੇ ਵੇਚਿਆ ਕਰੂਗਾ। ਸਾਡੇ ਪੱਲੇ ਕੀ ਹੈ? ਸਾਡੀ ਤਾਂ ਜ਼ਮੀਨ ਵੀ ਚਲੀ ਗਈ, ਸਾਡੀ ਸੜਕਾਂ ਦੇ ਨਾਂ ਤੇ ਪੈਸੇ ਵੀ ਚਲੇ ਗਏ। ਸਾਡੇ ਪੱਲੇ ਆਊਗੀ ਅੰਬਾਨੀ ਅਡਾਨੀ ਦੇ ਟਰੱਕਾਂ ਦੀ ਮਿੱਟੀ ਪਊਗੀ ਸਾਡੇ ਚਿਰ ਤੇ, ਸਵਾਹ ਪਊਗੀ ਉਹਨਾਂ ਦੀ। ਇਸ ਕਰਕੇ ਕਹਿੰਦੇ ਆ ਭਾਈ ਹੱਥ ਜੋੜ ਕੇ, ਜਾੜਨ ਨੂੰ ਫਿਰਦੇ ਨੇ ਸਾਨੂੰ, ਇਕੱਠੇ ਹੋ ਜਾਓ, ਇਕੱਠੇ ਹੋ ਜਾਂਗੇ, ਬਚ ਜਾਂਗੇ, ਠੀਕ ਹੈ ਨਾ। ਜਥੇਬੰਦੀਆਂ ਦਾ ਸਾਥ ਦਿਓ। ਇਹ ਸਭ ਨਾ ਜਥੇਬੰਦੀਆਂ ਜੀ ਪੈਸੇ ਖਾ ਗਈ, ਐਸੇ ਖਾ ਗਿਆ, ਵੈਸੇ ਖਾ ਗਿਆ, ਠੀਕ ਹੈ। ਕੁਛ ਨਹੀਂ ਹੈਗਾ, ਸਿਰਫ ਪਾੜਨ ਦੀ ਰਾਜਨੀਤੀ ਹੈ, ਕਿਸੇ ਨੇ ਕੋਈ ਪੈਸਾ ਪੂਸਾ ਨਹੀਂ ਖਾਇਆ।
ਠੀਕ ਹੈ, ਤਾਂ ਆਪਣੇ ਫਰਜ਼ ਨਿਭਾਉਣ ਨੂੰ ਫਿਰਦੇ ਆ, ਬਥੇਰਾ ਪ੍ਰਮਾਤਮਾ ਦਾ ਦਿੱਤਾ ਹੋਇਆ, ਬਥੇਰੀ ਜ਼ਮੀਨ ਜਾਇਦਾਦ ਦੇ ਮਾਲਕ ਆ, ਠੀਕ ਹੈ। ਜੇ ਨਾ ਵੀ ਲੜੀਏ ਨਾ ਨਾ ਖਾੜਿਆਂ 'ਚ ਨਾ ਵੀ ਵੜੀਏ, ਠੀਕ ਹੈ, ਫੇਰ ਵੀ ਬਹੁਤ ਐਸੀ ਦੀ ਜ਼ਿੰਦਗੀ ਜੀ ਸਕਦੇ, ਵੱਡੀਆਂ ਗੱਡੀਆਂ ਸਭ ਕੁਝ ਆ। ਪਰ ਸਾਨੂੰ ਪਤਾ ਭਾਈ ਇਹ ਜ਼ਮੀਨਾਂ ਨਾਲ ਨਹੀਂ ਜਾਣਗੀਆਂ, ਠੀਕ ਹੈ, ਇਹ ਗੱਡੀਆਂ ਨਾਲ ਨਹੀਂ ਜਾਣਗੀਆਂ, ਕਿਸੇ ਦੇ ਵੀ ਨਹੀਂ ਗਈ, ਕਿਹਦੇ ਕਿ ਚਲੀ ਗਈ ਅੱਜ ਤੱਕ ਨਾਲ, ਹੈ ਨਾ? ਵੀ ਸਾਡੀ ਡਿਊਟੀ ਲਾਈ ਹੋਈ ਹੈ ਪ੍ਰਮਾਤਮਾ ਨੇ ਵੀ ਅਸੀਂ ਉਸ ਡਿਊਟੀਆਂ ਨੂੰ ਨਿਭਾ ਰਹੇ ਹਾਂ, ਆਪਣੇ ਫਰਜ਼ਾਂ ਨੂੰ ਨਿਭਾ ਰਹੇ ਹਾਂ, ਤਾਂ ਲੜਦੇ ਫਿਰਦੇ ਹਾਂ, ਤਾਂ ਇਹ ਕਿਸਾਨ ਜਥੇਬੰਦੀਆਂ ਲੜਦੀਆਂ ਫਿਰਦੀਆਂ ਨੇ। ਕਿਸੇ ਨਾਲ ਪੈਸਾ ਪੂਸਾ ਨਹੀਂ ਜਾਣਾ ਇੱਥੋਂ, ਵੀ ਇਹ ਬਚ ਜੇ, ਕੱਲ੍ਹ ਨੂੰ ਆਉਣੇ ਵਾਲੇ ਬੱਚੇ ਬਚ ਜਾਣ, ਹੈ ਨਾ, ਆਉਣੇ ਵਾਲੀ ਪੀੜ੍ਹੀਆਂ ਬਚ ਜਾਣ, ਉਸ ਲਈ ਲੜਦੇ ਫਿਰਦੇ ਹਾਂ। ਇਹ punjab ਬਚ ਜੇ, ਹੈ ਨਾ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਬਚ ਜੇ, ਅਣਖ ਬਚ ਜੇ, ਇਹ ਇੱਜ਼ਤਾਂ ਬਚ ਜਾਣ, ਠੀਕ ਹੈ, ਤਾਂ ਲੜਦੇ ਫਿਰਦੇ ਫਿਰ।
ਜੇ ਡਿਵੈਲਪ ਕਰਨੇ ਚਾਹੁੰਦੇ ਨੇ, ਤੁਹਾਡਾ ਕਹਿਣ ਦਾ ਮਤਲਬ ਹੈ ਪਿੰਡਾਂ ਨੂੰ ਡਿਵੈਲਪ ਕਰਨ, ਅਰਬਨ ਸਟੇਟ ਬਣਾਉਣ ਲੱਗੇ।
ਬਈ ਪਿੰਡਾਂ ਨੂੰ ਕਿਉਂ? ਆਹ ਬੰਜਰ ਜ਼ਮੀਨਾਂ ਹੈਗੀਆਂ ਨੇ, ਉਹਨਾਂ ਤੇ ਬਣਾ ਲਓ। ਅਵੈਧ ਕਲੋਨੀਆਂ ਕਹਿੰਦੇ ਹੋ ਤੁਸੀਂ, ਉਹਨਾਂ ਤੇ ਬਣਾ ਲਓ। ਗਲਾਡਾ ਦੇ ਹਜੇ ਪ੍ਰੋਜੈਕਟ ਨਹੀਂ ਪੂਰੇ ਹੋਏ ਪੁਰਾਣੇ, ਹੈ, ਉਹਨਾਂ ਤੇ ਬਣਾ ਲਓ ਭਾਈ, ਜੇ ਤੁਸੀਂ ਇੰਨਾ ਹੀ ਚਾਹੁੰਦੇ ਕਿਸੇ ਨੂੰ ਵਸਾਉਣਾ ਇੱਥੇ ਲਿਆ ਕੇ। ਪਰ ਵਸਾਓਗੇ ਕਿਵੇਂ? ਤਿੰਨ ਲੱਖ ਬੱਚਾ ਤਾਂ ਸਾਡਾ ਹਰ ਸਾਲ ਬਾਹਰ ਜਾਈ ਜਾਂਦਾ।
ਨਹੀਂ ਲੱਗਦਾ ਵੀ ਬਾਅਦ ਚ ਪ੍ਰਵਾਸੀ ਬਾਹਰੋਂ ਆਉਣਗੇ, ਪ੍ਰਵਾਸੀ ਵਸਣਗੇ ਉਰੇ ਆ ਕੇ?
ਹਾਂ, ਪ੍ਰਵਾਸੀ ਪ੍ਰਵਾਸੀ ਵਸਾਉਣ ਬਾਈ, ਫਿਰ ਵੋਟਾਂ ਵਧਾਣਗੇ। ਇਹਨਾਂ ਦੇ ਵੋਟਾਂ ਦੀ ਰਾਜਨੀਤੀ ਹੈ ਭਾਈ, ਇਹਨਾਂ ਨੂੰ ਆਪਣੀ ਕੁਰਸੀ ਤੋਂ ਮਤਲਬ ਹੁੰਦਾ ਹੈ, ਇਹਨਾਂ ਨੂੰ ਵੋਟਾਂ ਤੋਂ ਮਤਲਬ ਆ। ਵੋਟਾਂ ਕੱਲ੍ਹ ਨੂੰ ਪ੍ਰਵਾਸੀਆਂ ਦੀ ਜ਼ਿਆਦਾ ਹੋ ਗਈ, ਸਰਕਾਰਾਂ ਪ੍ਰਵਾਸੀਆਂ ਦੇ ਹਿਸਾਬ ਨਾਲ ਬਣ ਜਾਣਗੀਆਂ, ਸਾਡਾ ਕੌਣ ਹੋਇਆ? ਜਿਹੜਾ ਵੀ ਆਇਆ ਅੱਜ ਤੱਕ ਸਭ ਨੇ ਇਹੀ ਕਿਹਾ punjab ਕੱਲ੍ਹ ਤਾਂ ਉੱਜੜਿਆ, ਅੱਜ ਉੱਜੜਿਆ, ਆਪਣੇ ਘਰ ਭਰਦੇ ਨੇ, ਭਰੇ ਕਿ ਨਾ ਫਿਰ ਸਾਰਿਆਂ ਨੇ ਘਰ ਆਪਣੇ।
ਇਹ ਲੱਗਦਾ
ਸਾਨੂੰ ਤਾਂ ਉਜਾੜਤਾ ਨਾ, ਸਾਡੇ ਪੱਲੇ ਕੀ ਆਈ? ਚਾਲੀ ਚਾਲੀ ਲੱਖ ਰੁਪਇਆ ਅੱਜ ਲਾ ਕੇ ਅੱਜ ਕੈਨੇਡਾ ਅਮਰੀਕਾ ਦੀ ਗੁਲਾਮੀ ਕਰਨ ਜਾ ਰਹੇ ਹਾਂ। ਗੁਲਾਮੀ ਆਈ ਸਾਡੇ ਪੱਲੇ ਭਾਈ।
ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਕੇਂਦਰ ਜਿਵੇਂ ਪਹਿਲਾਂ ਕਾਨੂੰਨ ਆਇਆ ਸੀ, ਕਾਲੇ ਕਾਨੂੰਨ ਆਏ ਸੀ, ਉਵੇਂ ਹੀ ਇਹ ਪਾਲਿਸੀ ਹੈ, ਮਤਲਬ ਘੁਮਾ ਕੇ ਉਂਗਲੀ ਘੁਮਾਤੀ ਉਹਨਾਂ ਨੇ ਹੋਈ।
ਹਾਂ, ਸਾਰਾ ਬੱਲ ਬੱਲ ਯਾਰ, ਪਾਲਿਸੀ ਦੀ ਨਹੀਂ ਗੱਲ, ਸਾਡੀ ਜ਼ਮੀਨਾਂ ਦੀ ਆ। ਇਹਨਾਂ ਨੇ ਜ਼ਮੀਨਾਂ ਲੈਣੀਆਂ ਨੇ ਸਾਡੇ ਤੋਂ, ਕੋਰਪੋਰੇਟ ਨੂੰ ਦੇਣੀਆਂ, ਅੰਬਾਨੀ ਅਡਾਨੀ ਵਰਗਿਆਂ ਨੂੰ, ਹੈ ਨਾ। ਕਿਸੇ ਵੀ ਰੂਪ ਚ ਆਉਣਗੇ, ਬਹੁਤ ਰੂਪ ਨੇ ਇਹਨਾਂ ਚ, ਆਉਣਗੇ ਨੇ ਕਿਸੇ ਨਾ ਕਿਸੇ ਰੂਪ ਚ। ਬਚ ਉਦੋਂ ਹੀ ਸਕਦੇ ਆ ਜਦੋਂ ਲੋਕ ਲਾਮਬੰਦ ਹੋਣਗੇ। ਤੋ ਲਾਮਬੰਦ ਹੋ ਭਾਈ, ਇਕੱਠੇ ਹੋ ਸਾਰੇ ਦੇ ਸਾਰੇ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਧੰਨਵਾਦ, ਸਤਿ ਸ੍ਰੀ ਅਕਾਲ।
ਤੇ ਸਾਡੇ ਨਾਲ ਸੀਗੇ ਨਵਦੀਪ ਜਲਬੇੜਾ ਜੀ ਤੇ ਗੱਲਬਾਤ ਕੀਤੀ ਹੈ ਲੈਂਡ ਪੂਲਿੰਗ ਤੇ, ਕਹਿੰਦੇ ਸਾਡੀਆਂ ਜ਼ਮੀਨਾਂ ਜਿਹੜੀ ਸਰਕਾਰ ਦੱਬ ਰਹੀ ਹੈ, ਇਹ ਸਰਾਸਰ ਗਲਤ ਹੈ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।